ਵੇਖਾਂ ਹਾਂ, ਹਜੇ ਕਿਤੇ ਕਿੰਨੇ ਕੁ ਦਿਨ ਹੋਏ ਆ ਮੋਟਰਸਾਈਕਲ ਲਿਆਂਦੇ ਨੂੰ, ਕਿਤੇ ਨਾ ਮੁੰਡਾ ਅੱਡੀ ਨਹੀਂ ਲੱਗਣ ਦਿੰਦਾ ਮੋਟਰਸਾਈਕਲ ਦੀ ਘਰ। ਕਿਤੇ ਇਹਨੂੰ ਆਪਣੇ ਆਪ ਨੂੰ ਸ਼ਰਮ ਆਉਂਦੀ ਹੈਗੀ ਵੀ ਜਿਹਨੇ ਮੈਨੂੰ ਲਿਆਣ ਕੇ ਦਿੱਤਾ ਆ, ਕਿਤੇ ਉਹਦੇ ਨਾਲ ਇੱਕ ਵਾਰੀ ਝੂਠੀ ਸੁਲਾ ਹੀ ਮਾਰ ਲਾ ਹਾਂ ਵੀ ਚਾਚਾ ਤੂੰ ਹੀ ਲੈ ਜਾ ਕੇ ਤੇ ਕੰਮ ਤੇ ਇੱਕ ਦਿਨ ਹੀ ਲੈ ਜਾ ਹਾਂ। ਇਹਨੂੰ ਤੇ ਨਾ ਅੱਜ ਮੈਂ ਹੀ ਰੋਕ ਕਰਦੀ ਆ, ਜਿਹੜਾ ਲੈ ਕੇ ਤੁਰ ਪੈਂਦਾ ਨਾ, ਇਹਨੂੰ ਤੇ ਮੈਂ ਦੱਸਦੀ ਆ ਅੱਜ ਕਿੱਦਾਂ ਨਿਕਲਦਾ ਭਲਾ ਘਰੋਂ ਬਾਹਰ। ਇਹਦਾ ਕੋਈ ਨਾ ਕੋਈ ਕੰਮ ਕਰਨਾ ਹੀ ਪੈਣਾ ਹੁਣ ਮੈਨੂੰ। ਉਦਾਂ ਤੇ ਨਾ ਮੇਰੇ ਬੰਦੇ ਨੇ ਵੀ ਨਹੀਂ ਆਖੇ ਲੱਗਣਾ ਹੈਗਾ।
ਉਹ ਚਾਚੀ ਕਾਂਡੇ ਆ, ਕਦੀ ਇਹ ਮੋਟਰਸਾਈਕਲ ਨੂੰ ਵੇਖਦੇ, ਕਦੀ ਉਹਨੂੰ ਵੇਖਦੇ ਆ। ਇਹ ਕਿਹੜੀ ਤਾਰ ਜੀ ਖਿੱਚਣ ਡੇ ਆ? ਓਹੋ, ਉਦੋਂ ਕੋਲੋਂ ਇਹਨਾਂ ਦੀ ਨਾ ਬਹੁਤ ਸੋਚ ਮਾੜੀ ਆ, ਉਹਨੂੰ ਐਵੇਂ ਮੋਟਰਸਾਈਕਲ ਨੂੰ ਖਰਾਬ ਕਰੀ ਜਾਣ ਡੇ ਆ। ਚੱਲ ਮੈਨੂੰ ਕੀ, ਮੈਂ ਆਪਣਾ ਕੰਮ ਕਰਾਂ, ਮੇਰਾ ਮੋਟਰਸਾਈਕਲ ਤੇ ਠੀਕ ਹੀ ਹੈ ਨਾ।
ਇੱਕ ਤੇ ਨਾ ਇਹਦਾ ਪਤਾ ਵੀ ਨਹੀਂ ਲੱਗਣ ਡਿਆ ਪੰਗਾ ਖਾਨਾ ਜਾਂ ਬੰਦ ਕਿੱਥੋਂ ਹੋਣਾ ਵਾ। ਆਹੋ ਚੜੀ ਜੀ ਪੁੱਟ ਦਿੰਨੀ ਆ। ਚੱਲ ਹਾਂ ਬਾਊ, ਅੱਜ ਕਿੱਦਾਂ ਜਾਨਾ ਭਲਾ ਇਹਦੇ ਤੇ। ਅੱਜ ਮੈਂ ਵੀ ਜੇ ਨਵਾਂ ਮੋਟਰਸਾਈਕਲ ਨਾ ਨਾ ਭੇਜਿਆ ਕੰਮ ਤੇ, ਤੇ ਮੇਰਾ ਨਾਂ ਵੀ ਪੂਜਾ ਨਹੀਂ। ਕਿੱਦਾਂ ਇਹਨਾਂ ਨੇ ਆਖਰ ਚੁੱਕੀ ਆ, ਜਦੋਂ ਨਹੀਂ ਉਦੋਂ ਹੀ ਕਰਨ ਦਾ ਮੋਟਰਸਾਈਕਲ, ਕਰਨ ਦਾ ਮੋਟਰਸਾਈਕਲ, ਜਿੱਦਾਂ ਕਿ ਕਰਨ ਨੇ ਆਪਣੀ ਕਮਾਈ ਚੋਂ ਲਿਆਂਦਾ ਹੁੰਦਾ ਵਾ।
ਚੱਲ ਠੀਕ ਹੈ, ਮੈਂ ਚੱਲਿਆ ਹਾਂ।
ਰੁਕ ਜੋ, ਚੱਲੇ ਕਿੱਥੇ ਆ? ਟਿਫਨ ਤੇ ਲੈ ਜਾਓ।
ਟਿਫਨ? ਆਹੋ ਯਾਰ, ਲਿਆ ਸੱਚ, ਚੇਤੇ ਭੁੱਲ ਗਿਆ ਮੈਨੂੰ ਤੇ।
ਮੈਂ ਲਿਆਉਣੀ ਆ, ਰੁਕ ਜਾਓ। ਆ ਲੋ।
ਯਾਰ ਤੂੰ ਤਾਂ ਟਿਫਨ ਲਿਆਉਣ ਤੇ ਕਿੰਨਾ ਟਾਈਮ ਲਾਤਾ ਵਾ, ਰਾਤ ਦੀ ਡਿਊਟੀ ਆ, ਉਹ ਅੱਗੇ ਡਿੱਕਣ ਦੇ ਹੋਣੇ ਬੰਦੇ ਵੀ ਆਇਆ ਨਹੀਂ ਅਜੇ ਤੱਕ।
ਚੱਲ ਕੋਈ ਨਹੀਂ, ਤਿਆਰ ਹੀ ਆ ਹੁਣ ਤੁਸੀਂ, ਚੱਲ ਜਾਓ ਫਿਰ।
ਆਹੋ। ਚੱਲ ਠੀਕ ਹੈ ਫਿਰ। ਹੈਂ?
ਚੰਗਾ।
ਆਹੋ, ਚੰਗਾ ਫਿਰ।
ਚੱਲ ਹਾਂ ਬਹੂ, ਅੱਜ ਹੁਣ ਪਤਾ ਲੱਗੂਗਾ, ਹੁਣ ਆਊਗਾ ਸਵਾਦ। ਇਹ ਜਿਹੜਾ ਨਵਾਂ ਮੋਟਰਸਾਈਕਲ ਲੈ ਕੇ ਤੁਰ ਪੈਂਦਾ ਨਾ ਰੋਜ਼, ਅੱਜ ਵੇਹਨੀ ਆ ਸਵੇਰੇ ਕਿੱਦਾਂ ਖੜਦਾ ਮੋਟਰਸਾਈਕਲ ਇਹ ਭਲਾ। ਇਹਨੇ ਤੇ ਮੋਟਰਸਾਈਕਲ ਦਾ ਕੱਢ ਜਲੂਸ ਦਿੱਤਾ ਆ ਫੜ ਕੇ। ਅਜੇ ਥੋੜੇ ਦਿਨ ਨਹੀਂ ਲਿਆਂਦੇ ਨੂੰ ਹੋਏ ਹੈਗੇ ਤੇ ਉਹਨੂੰ ਐ ਚਿਕੜੋ ਚਿਕੜੀ ਕਰ ਛੱਡਿਆ ਮੁੰਡੇ ਨੇ। ਏਦਾਂ ਹੀ ਸੂਤਰ ਆਉਣਾ ਇਹਨੇ ਵੀ।
ਇੱਕ ਤਾਂ ਪੂਜਾ ਨੇ ਬੜਾ ਟਾਈਮ ਲਾਤਾ ਰੋਟੀ ਬਣਾਉਂਦੇ ਆ, ਉਹ ਡਿੱਕਣ ਡਿਆ ਹੋਣਾ ਮੁੰਡਾ ਗਾੜੀ। ਇਹਨੂੰ ਕੀ ਬਿਮਾਰੀ ਪੈ ਗਈ ਆ? ਉਹ ਹੁਣ ਤੇ ਟਾਈਮ ਹੀ ਰਾਤ ਦਾ ਵਾ, ਕੋਈ ਮਕੈਨਿਕ ਵੀ ਨਹੀਂ ਲੱਭਣਾ। ਇਹਦੇ ਤੇਲ ਤੇ ਨਹੀਂ ਖਤਮ ਹੋ ਗਿਆ? ਤੇਲ ਵੀ ਹੈਗਾ ਇਹਦੇ ਵਿੱਚ। ਕੀ ਗੱਲ ਬਣ ਗਈ ਆ? ਬੜਾ ਔਖਾ ਹੋ ਜਾਣਾ ਕੰਮ ਅਜੇ।
ਪਲੱਗ ਵੀ ਠੀਕ ਆ, ਝੋਬ ਝੋਬ ਵੀ ਠੀਕ ਆ। ਓਹੋ, ਆਹ ਤੇ ਤਾਰ ਟੁੱਟ ਗਈ ਆ। ਓਏ ਇਹ ਤਾਂ ਹੁਣ ਵੇਲੇ ਪੈਣੀ ਵੀ ਨਹੀਂ ਆ। ਉੱਤੋਂ ਮਕੈਨਿਕ ਵੀ ਸਾਰੇ ਚੱਲ ਗਏ, ਟਾਈਮ ਬੜਾ ਹੋ ਗਿਆ ਵਾ। ਹੁਣ ਸਮਝ ਨਹੀਂ ਆਉਂਦੀ ਕਰਾਂ ਤੇ ਕਰਾਂ ਕੀ। ਜੇ ਨਾ ਗਿਆ ਤਾਂ ਉੱਥੇ ਬੰਦਾ ਉਹਨੇ ਹੋਰ ਕੋਈ ਰੱਖ ਲੈਣਾ ਵਾ। ਜਾਣਾ ਬੜਾ ਜ਼ਰੂਰੀ ਆ।
ਲੈ ਹਾਂ, ਮਾਰੀ ਜਾ ਹਾਂ ਬੱਚੂ ਕਿੱਕਾਂ ਇਹਨੂੰ ਜਿੰਨੀਆਂ ਵੱਜਦੀਆਂ ਤੇਰੇ ਕੋ। ਇਹ ਨਹੀਂ ਸਟਾਰਟ ਹੁੰਦਾ ਅੱਜ, ਇਹਨੂੰ ਪੂਜਾ ਦੇ ਹੱਥ ਲੱਗੇ ਆ। ਚੱਲ ਹਾਂ, ਅੱਜ ਤੁਹਾਨੂੰ ਨਹੀਂ ਪੁਰਾਣੇ ਮੋਟਰਸਾਈਕਲ ਤੇ ਜਾਣ ਦੇਣਾ ਮੈਂ। ਜਾਓਗੇ ਤਾਂ ਤੁਸੀਂ ਵੀ ਅੱਜ ਨਵੇਂ ਤੇ ਹੀ।
ਆ ਚੰਗਾ ਜੱਬ ਪੈ ਗਿਆ ਜੀ, ਉੱਤੋਂ ਰਾਤ ਦਾ ਟਾਈਮ ਆ।
ਹਾਏ ਹਾਏ, ਇੰਨਾ ਟਾਈਮ ਹੋ ਗਿਆ ਆ, ਹਜੇ ਤੱਕ ਤੁਸੀਂ ਇੱਥੇ ਹੀ ਖਲੋਤੇ ਆ। ਉਹ ਗਏ ਕਿਉਂ ਨਹੀਂ ਆ?
ਉਹ ਸਟਾਰਟ ਨਹੀਂ ਹੋਣ ਡਿਆ, ਪਤਾ ਨਹੀਂ ਕੀ ਗੱਲ ਹੋ ਗਈ ਇਹਨੂੰ।
ਸਟਾਰਟ ਨਹੀਂ ਹੋਣ ਡਿਆ?
ਆਹੋ।
ਚੰਗਾ ਭਲਾ ਤੇ ਲਿਆਣ ਕੇ ਖਿਲਾਰਿਆ ਸੀ ਤੁਸੀਂ, ਇਹਨੂੰ ਕੀ ਹੋ ਗਿਆ ਹੁਣ?
ਉਹ ਯਾਰ ਇੱਧਰ ਤਾਰ ਦੀ ਟੁੱਟ ਗਈ ਆ। ਹੁਣ ਇਸ ਵੇਲੇ ਤੈਨੂੰ ਪਤਾ ਰਾਤ ਦਾ ਟਾਈਮ ਆ ਤੇ ਨਾ ਹੀ ਇਹ ਪੈਣੀ ਆ, ਨਾ ਕੋਈ ਮਿਸਤਰੀ ਲੱਭਣ ਡਿਆ ਇਸ ਟਾਈਮ।
ਤਾਰ ਟੁੱਟ ਗਈ ਹੈ ਕਿ ਜਾਂ ਤੇਲ ਤੂਲ ਹੀ ਮੁੱਕ ਗਿਆ ਵਾ?
ਉਹ ਤੇਲ ਤੇ ਬਥੇਰਾ ਵਾ, ਉਹ ਤਾਰ ਟੁੱਟ ਗਈ ਏ।
ਹਾਂ, ਤੇ ਫਿਰ ਏਦਾਂ ਕਰੋ, ਲੇਟ ਜੋ ਇੰਨਾ ਹੋਈ ਜਾਣ ਡਿਓ, ਉੱਤੋਂ ਰਾਤ ਦਾ ਸਮਾਂ, ਗਾੜੀ ਰਾਹ ਵੀ ਉਹੋ ਜਿਹਾ ਜਿੱਥੋਂ ਦੀ ਤੁਸੀਂ ਜਾਣਾ ਵਾ, ਤੇ ਉਹ ਮੋਟਰਸਾਈਕਲ ਨੂੰ ਲੈ ਲਓ, ਸਾਨੂੰ ਕੀ ਗੱਲ ਆ?
ਹਾਂ। ਆਹੋ। ਹਾਂ। ਤੂੰ ਕਹਿੰਦੀ ਉਹ ਮੋਟਰਸਾਈਕਲ ਲੈ ਜਾ, ਉਹ ਰਾਤ ਬਰਾਤੇ ਜੇ ਕੋਈ ਕੰਮ ਪੈ ਜੇ ਘਰ ਵਿੱਚ, ਬੱਚਿਆਂ ਵਾਲਾ ਘਰ ਵਾ, ਤੇ ਤੈਨੂੰ ਪਤਾ ਫਿਰ ਮੈਂ ਕਿੱਦਾਂ ਸਰੂਗਾ ਮਗਰੋਂ।
ਚਾਚਾ ਜੀ, ਤੁਸੀਂ ਹਜੇ ਤੱਕ ਗਏ ਨਹੀਂ, ਤੁਹਾਡੀ ਤੇ ਅੱਜ ਨਾਈਟ ਦੀ ਡਿਊਟੀ ਸੀ।
ਉਹ ਯਾਰ ਜਾਣਾ ਕੀ ਸੀ, ਆਹ ਵੇਖ ਕੀ ਬਣਿਆ ਇੱਧਰ, ਆਹ ਟੁੱਟ ਗਈ ਉਹ ਤਾਰ ਇੱਥੋਂ।
ਇਹਨੂੰ ਕੀ ਹੋ ਗਿਆ? ਇਹ ਤੇ ਇਹ ਤੇ ਸ਼ੂ ਆ, ਇਹ ਤੇ ਟੁੱਟ ਗਿਆ।
ਉਹ ਆਹੋ ਯਾਰ, ਹੁਣ ਤੈਨੂੰ ਪਤਾ ਸਿਆਪਾ ਪੈ ਗਿਆ ਹੁਣ।
ਇਹ ਟੁੱਟ ਤੇ ਸਕਦਾ ਨਹੀਂ ਆ, ਇਹ ਤੇ ਜਿੱਦਾਂ ਕਿਸੇ ਨੇ ਖਿੱਚ ਕੇ ਕੱਢਿਆ ਹੁੰਦਾ ਵਾ।
ਪਤਾ ਨਹੀਂ ਯਾਰ, ਲੱਗਣ ਤੇ ਮੈਨੂੰ ਵੀ ਇਦਾਂ ਹੀ ਡਿਆ ਵਾ।
ਵੇ ਖਿੱਚ ਕੇ ਕਿੰਨੇ ਕੱਢਣਾ ਸੀ ਇਹਨੂੰ? ਦੱਸ, ਚੰਗਾ ਭਲਾ ਲਿਆਣ ਕੇ ਚੱਲਦਾ ਚੱਲਦਾ ਲਿਆ ਕੇ ਇੱਥੇ ਖਿਲਾਰਿਆ ਵਾ, ਇਹਨੂੰ ਕਿੰਨੇ ਖਿੱਚਣਾ ਸੀ?
ਤੇ ਚੱਲਦੇ ਚੱਲਦੇ ਜੇ ਚਾਚੀ ਥੋੜਾ ਲੱਥ ਜਾਣਾ ਸੀ, ਕਿਸੇ ਨੇ ਲਾਇਆ ਤੇ ਫੇਰ ਹੀ ਲੱਥੂਗਾ।
ਹੱਦ ਕਰਦਾ ਆ ਤੂੰ, ਨਾ ਸਾਡੇ ਘਰ ਕੋਈ ਨਿੱਕਾ ਨਿਆਣਾ, ਦੱਸ ਕਿੰਨੇ ਲਾਉਣਾ ਸੀ ਇਹਨੇ? ਅਨੂ ਨੇ ਥੋੜੀ ਲਾਤਾ ਵਾ, ਨਿਆਣਾ ਤੇ ਫਿਰ ਤੂੰ ਹੀ ਆ, ਤੂੰ ਲਾਤਾ ਹੋਊਗਾ।
ਤੇ ਪੂ- ਪੂਜਾ, ਉਹਨੇ ਗੱਲ ਹੀ ਕੀਤੀ ਆ, ਤੂੰ ਗੁੱਸਾ ਕਰੀ ਜਾਣ ਡਈ।
ਦੱਸ ਹੱਦ ਹੋ ਗਈ ਆ। ਓਹੋ, ਮੈਂ ਗੁੱਸਾ ਥੋੜਾ ਕਰਨ ਡਈ ਆ, ਮੈਂ ਤੇ ਉਹਨੂੰ ਸਮਝਾਉਣ ਡਈ ਆ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਐਵੇਂ ਨਾ ਗੱਲਾਂ ਦੀਆਂ ਬੁਝਾਰਤਾਂ ਦੀਆਂ ਨਾ ਪਾਈ ਜਾਓ। ਇਹਨੂੰ ਹੁਣ ਇਹ ਸਵੇਰੇ ਹੀ ਠੀਕ ਹੋਣਾ, ਤੁਹਾਨੂੰ ਪਤਾ ਤੇ ਹੈਗਾ ਆ, ਹੁਣ ਕੋਈ ਮਕੈਨਿਕ ਤੇ ਮਿਲਣਾ ਨਹੀਂ ਤੁਹਾਨੂੰ, ਤੇ ਤੁਸੀਂ ਚੁੱਪ ਕਰਕੇ ਮੋਟਰਸਾਈਕਲ ਤੇ ਚੱਲ ਜਾਓ।
ਇਹ ਤੇ ਚਾਚਾ ਜੀ ਹੁਣ ਨਾ ਸਵੇਰੇ ਮਕੈਨਿਕ ਕੋਲ ਠੀਕ ਹੋਣਾ ਵਾ। ਤੇ ਤੁਸੀਂ ਇਦਾਂ ਕਰੋ ਹਾਂ, ਆਹ ਮੋਟਰਸਾਈਕਲ ਲੱਗਾ ਤੇ ਹੈਗਾ, ਤੁਸੀਂ ਇਹ ਲੈ ਜਾਓ।
ਆਹੋ ਇਹ ਤੇ ਗੱਲ ਇਹ ਵੀ ਗੱਲ ਠੀਕ ਹੈ ਪੂਜਾ।
ਮੈਂ ਤਾਂ ਤੁਹਾਨੂੰ ਬੜੇ ਚਿਰ ਦਾ ਕਹਿਣ ਡਈ ਆ, ਤੁਸੀਂ ਤੇ ਜਾਣ ਕੇ ਲੇਟ ਹੋਈ ਜਾਣ ਡੇ ਜੇ।
ਇਹ ਆਹ ਮੋਟਰਸਾਈਕਲ ਖੜੋ ਤੁਸੀਂ ਤੇ ਟਾਈਮ ਸਿਰ ਪਹੁੰਚੋ।
ਚੱਲ ਫਿਰ ਮੈਂ ਉਹ ਲੈ ਆਉਣਾ, ਹੋਰ ਕੀ ਆ। ਵੈਸੇ ਮੈਂ ਲੇਟ ਥੋੜਾ ਹੋ ਗਿਆ ਯਾਰ ਉੱਥੇ ਨਾ, ਅੱਗੇ ਉਹ ਦੇਖਣ ਦੇ ਗੱਡੀ ਆ ਗਈ ਹੋਣੀ ਕੰਡੇ ਤੇ।
ਚਲੋ ਠੀਕ ਆ।
ਹਾਂ ਚੱਲ ਠੀਕ ਆ।
ਚੱਲ ਹਾਂ, ਆਹ ਬਣੀ ਉਹ ਗੱਲ। ਜੇ ਮੈਂ ਸਕੀਮ ਨਾ ਨਾ ਲੜਾਉਂਦੀ, ਇਹਨਾਂ ਨੇ ਮੈਨੂੰ ਵਾਰੇ ਨਹੀਂ ਸੀ ਆਉਣ ਦੇਣਾ। ਰਜ਼ਾਮੰਦੀ ਨਾਲ ਤਾਂ ਇਹਨਾਂ ਨੇ ਚੀਜ਼ ਖੜਨੀ ਨਹੀਂ ਸੀ। ਏਦਾਂ ਹੀ ਸੂਤਰ ਆਉਣੇ ਆ ਸਾਰੇ ਹੁਣ। ਚੱਲ ਹਾਂ ਬੱਚੂ, ਤੂੰ ਤੇ ਕਰ ਹਾਂ ਦੋ ਕੁ ਦਿਨ ਰੈਸਟ।
ਮੈਂ ਕੀ ਕਰਨ ਡੇ?
ਕਰਨਾ ਕੀ ਆ ਪੁੱਤ, ਬਿਸਤਰੇ ਬਸਤਰੇ ਵਸਾਉਣ ਡਈ ਆ, ਲੰਮੇ ਨੀ ਪੈਣਾ ਹੁਣ।
ਅੱਛਾ ਅੱਛਾ, ਤੇ ਰੋਟੀ ਨਾਲ ਕੀ ਬਣਾਇਆ ਵਾ?
ਸਾਗ।
ਸਾਗ? ਤੁਸੀਂ ਤੇ ਰੋਜ਼ ਹੀ ਸਾਗ ਹੀ ਧਰ ਛੱਡਦੇ ਜੇ।
ਦੱਸ ਰੋਜ਼ ਸਾਗ ਵਾ? ਹਨੀ ਪੰਦਰਾਂ ਦਿਨੀ ਸਾਗ ਬਣਾਇਆ ਮੈਂ। ਹੁਣ ਮੁਰਗਾ ਤੇ ਖਾਣਾ ਉਹ ਰਹਿ ਗਏ, ਉਹ ਤਾਂ ਤੇਰੀ ਹੁਣ ਚਾਚੀ ਨੇ ਸਾਰਾ ਕੁਝ।
ਉਹ ਯਾਰ ਆਹ ਗੱਲਾਂ ਤੁਸੀਂ ਨਾ ਹੀ ਛੇੜੋ, ਆਹ ਤੁਹਾਡੇ ਗਾੜੀ ਜੋੜੇ ਹੱਥ। ਤੇ ਮੈਂ ਕਿਹਾ ਸੱਚ ਚਾਚਾ ਜੀ ਦੀ ਅੱਜ ਨਾਈਟ ਡਿਊਟੀ ਸੀ ਤੇ ਉਹ ਨਾ ਚੱਲੇ ਸੀ ਉੱਥੇ ਡਿਊਟੀ ਆਪਣੀ ਤੇ, ਤੇ ਨਾ ਉਹਨਾਂ ਨੇ ਆਪਣੇ ਮੋਟਰਸਾਈਕਲ ਤੇ ਜਾਂਦੇ ਤੁਹਾਨੂੰ ਪਤਾ ਰੋਜ਼ ਹੀ।
ਹਾਂ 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 ਹਾਂ
ਚਾਚਾ ਜੀ ਦਾ ਨਾ ਅੱਜ ਮੋਟਰਸਾਈਕਲ ਖਰਾਬ ਹੋ ਗਿਆ ਸੀ।
ਤੇ ਪੁੱਤ ਜਿਹੜੀ ਚੀਜ਼ ਚੱਲਣੀ ਆ ਉਹ ਤਾਂ ਖਰਾਬ ਹੋਣੀ ਆ, ਕਿਹੜਾ ਪਤਾ ਲੱਗਦਾ ਕਿਹੜੇ ਵੇਲੇ ਚੀਜ਼ ਨੇ ਖਰਾਬ ਹੋ ਜਾਣਾ।
ਉਹ ਮੰਮੀ ਤੁਸੀਂ ਭੋਲੇ ਜੇ, ਤੁਹਾਨੂੰ ਨੀ ਗਾ ਪਤਾ ਚਾਚੀ ਕਿੰਨੀ ਚਲਾਕ ਵਾ।
ਹਾਏ ਹਾਏ, ਇਹਦੇ ਵਿੱਚ ਭੋਲੇ ਚਲਾਕਾਂ ਵਾਲੀ ਕਿਹੜੀ ਗੱਲ ਆ? ਚਾਚੀ ਨੇ ਕੀ ਕਰਤਾ ਮੋਟਰਸਾਈਕਲ ਨੂੰ? ਉਹ ਕਿਹੜਾ ਮੋਟਰਸਾਈਕਲ ਚਲਾਉਂਦੀ ਆ?
ਚੱਲ ਮੰਮੀ ਮੰਨਿਆ ਕਿਤੇ ਮੋਟਰਸਾਈਕਲ ਦਾ ਖਲੋਤੇ ਖਲੋਤੇ ਦਾ ਜਾਂ ਚੱਲਦੇ ਚੱਲਦੇ ਦਾ ਕਿਤੇ ਪਲੱਗ ਸੜ ਗਿਆ ਜਾਂ ਕੁਛ ਹੋ ਗਿਆ ਕਿਤੇ, ਹੈਨਾ, ਤੇ ਮੋਟਰਸਾਈਕਲਾਂ ਦੀਆਂ ਤਾਰਾਂ ਥੋੜੀ ਟੁੱਕੀਆਂ ਜਾਂਦੀਆਂ ਹੁੰਦੀਆਂ ਵਾ।
ਹਾਂ ਹਾਂ, ਤਾਰ ਟੁੱਕੀ ਗਈ, ਚੂਈ ਚਾਈ ਨੇ ਟੁੱਕਤੀ ਹੋਣੀ ਆ।
ਮੰਮੀ ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ, ਮੋਟਰਸਾਈਕਲ ਦੀ ਤਾਰ ਕਿਸੇ ਨੇ ਕਿੱਦਾਂ ਟੁੱਕ ਦੇਣੀ? ਮੈਂ ਤੁਹਾਨੂੰ ਦੱਸਦਾ ਵਾਂ, ਅੱਗੇ ਜਦੋਂ ਮੈਂ ਇਧਰੋਂ ਸ਼ੈੱਡ ਵੱਲੋਂ ਨਹੀਂ ਆਉਣ ਡਿਆ ਤੇ ਮੈਂ ਵੇਖਿਆ ਨਾ, ਤੇ ਪੂਜਾ ਚਾਚੀ ਪਹਿਲਾਂ ਬਾਥਰੂਮ ਤੋਂ ਨਿਕਲੇ ਤੇ ਪਹਿਲਾਂ ਮੇਰੇ ਮੋਟਰਸਾਈਕਲ ਵੱਲ ਵੇਖਿਆ, ਫਿਰ ਚਾਚਾ ਜੀ ਦੇ ਮੋਟਰਸਾਈਕਲ ਵੱਲ ਵੇਖਿਆ, ਤੇ ਹੌਲੀ ਜਿਹੀ ਪਤਾ ਨੀ ਕੀ ਉਹ ਤਾਰਾਂ ਜਿਹੀਆਂ ਖਿੱਚਣ ਡੇ ਸੀ ਮੋਟਰਸਾਈਕਲ ਦੀਆਂ।
ਹਾਂ ਹਾਂ, ਤਾਰਾਂ ਖਿੱਚਣ ਡੇ ਮੋਟਰਸਾਈਕਲ ਦੀਆਂ,
ਮੈਨੂੰ ਤਾਂ ਲੱਗਦਾ ਵਾ ਚਾਚਾ ਜੀ ਦੇ ਮੋਟਰਸਾਈਕਲ ਦੀ ਤਾਰ ਨਾ ਇੰਨਾ ਹੀ ਤੋੜੀ ਆ, ਉਹ ਪਲੱਗ ਜਿਹਾ ਹੁੰਦਾ ਵਿੱਚ ਇਹਨਾਂ ਖਿੱਚ ਕੇ ਤੇ ਤੋੜਤਾ।
ਇਹਨਾਂ ਤੋੜੀ ਆ।
ਹਾਂਜੀ।
ਚੱਲ ਪੁੱਤ, ਜੇ ਇਹ ਗੱਲ ਮੈਂ ਕੀਤੀ ਨਾ ਕਿਸੇ ਨਾਲ ਘਰਦਿਆਂ ਦੇ ਨਾਲ ਤੇ ਉਹਨਾਂ ਯਕੀਨ ਨਹੀਂ ਕਰਨਾ, ਉਹਨਾਂ ਕਹਿਣਾ ਪੂਜਾ ਤੇ ਤੂੰ ਝੂਠੇ ਨਾਂ ਲਾਉਂਦੀ ਆ। ਤੇ ਤੂੰ ਏਦਾਂ ਕਰ ਵੀ ਇਹ ਗੱਲ ਨਾ ਆਪਣੀ ਦਾਦੀ ਨੂੰ ਦੱਸ।
ਹਾਂ, ਮੈਂ ਨਾ ਅੱਗੇ ਬਾਹਰ ਗਿਆ ਤੇ ਹੈਗਾ ਸੀ ਲਾਗੇ, ਪਰ ਮੈਂ ਕੋਈ ਕਿਹਾ ਨਹੀਂ।
ਦਾਦੀ
ਮੈਂ ਹੁਣ ਚਾਚਾ ਜੀ ਚੱਲੇ ਆ ਨਾ, ਜੇ ਲੜਾਈ ਪੈ ਕੇ ਘਰੋਂ ਨਾ ਫਿਰ ਗਏ ਨਾ, ਤੇ ਫਿਰ ਐਵੇਂ ਬੰਦੇ ਦਾ ਧਿਆਨ ਘਰੇ ਰਹਿੰਦਾ ਵਾ।
ਨਾ ਪੁੱਤ, ਤੇਰੀਆਂ ਇਹ ਗੱਲਾਂ ਕਰਨੀਆਂ ਬਣਦੀਆਂ ਵੀ ਨਹੀਂ ਆ। ਪਤਾ ਕੀ ਆ, ਜੇ ਅਸੀਂ ਸਰੇਆਮ ਚਾਚੀ ਦਾ ਨਾਂ ਲਾਵਾਂਗੇ ਨਾ, ਸਾਡੇ ਤੇ ਅੱਗੇ ਉਹ ਕਢਾਉਂਦੀ ਆ ਵੀ ਇਹ ਖਨੀ ਘਰ 'ਚ ਸਭ ਕੁਝ ਖਾਈ ਜਾਂਦੇ ਆ।
ਹਾਂਜੀ।
ਤੇ ਤੂੰ ਆਪਣੀ ਦਾਦੀ ਨੂੰ ਦੱਸ ਤੇ ਆਪੇ ਦਾਦੀ ਤੇਰੀ ਨੇ ਇਹਨੂੰ ਸਾਂਭ ਲੈਣਾ ਫਿਰ।
ਉਹਨਾਂ ਤੇ ਮੰਮਾ ਅੱਗੇ ਮੇਰਾ ਨਾਂ ਲਾਤਾ ਵਾ, ਆਂਦੇ ਵੀ ਇਹ ਤੂੰ ਤਾਰ ਤੋੜੀ ਹੋਣੀ ਆ।
ਦੱਸ, ਜਦੋਂ ਤੇ- ਤੇਰੇ ਕੋਲ ਆਪਣਾ ਮੋਟਰਸਾਈਕਲ ਹੈਗਾ ਵਾ, ਤੈਨੂੰ ਤੇਰੇ ਚਾਚੇ ਨੇ ਲੈ ਕੇ ਦਿੱਤਾ ਵਾ, ਤੂੰ ਟੌਰ ਨਾ ਆਉਂਦਾ ਜਾਂਦਾ ਵਾ, ਤੈਨੂੰ ਕੀ ਲੋੜ ਆ ਤਾਰ ਖਿੱਚਣ ਦੀ?
ਉਹ ਮੰਮਾ ਇਸੇ ਗੱਲ ਤੇ ਬਸ ਸਾਰੀ ਗਲਤੀ ਆ, ਉਹਨਾਂ ਮੈਨੂੰ ਮੋਟਰਸਾਈਕਲ ਲੈ ਤਾ ਤੇ ਉਹ ਪਤਾ ਨੀ ਕਿਉਂ ਗੱਲ ਗੱਲ ਤੇ ਮੇਰੇ ਤੇ ਕਢਾਉਂਦੇ ਰਹਿੰਦੇ ਆ ਵੀ ਅਸੀਂ ਮੋਟਰਸਾਈਕਲ ਲੈ ਕੇ ਦਿੱਤਾ ਵਾ ਤੇ ਇਹ ਚਲਾਉਂਦਾ ਵਾ।
ਹੂੰ ਚੱਲ ਕੋਈ ਗੱਲ ਨਹੀਂ, ਹਾਂ ਗੱਲ ਜਿਹੜੀ ਆ ਨਾ ਆਪਣੀ ਦਾਦੀ ਨੂੰ ਦੱਸ, ਵੇਖੀ ਇਹਦੇ ਕਿੱਦਾਂ ਕੰਨ ਖਿੱਚਦੀ ਆ।
ਚਲੋ ਠੀਕ ਆ, ਮੈਂ ਦਾਦੀ ਲਾਗੇ ਜਾਂਦਾ।
ਹਾਂ ਹੂੰ। ਮੈਂ ਨੀ ਹੱਦ ਹੀ ਹੋ ਗਈ ਪੂਜਾ ਵਾਲੀ। ਵਿੱਚੋਂ ਤੇ ਪੂਜਾ ਇਹੋ ਹੀ ਚਾਹੁੰਦੀ ਆ ਵੀ ਉਹ ਜਿਹੜਾ ਮੋਟਰਸਾਈਕਲ ਆ ਨਾ ਵਿਪਨ ਕੋਲ ਰਵੇ ਤੇ ਵਿਪਨ ਹੀ ਚਲਾਵੇ, ਕਰਨ ਨਾ ਚਲਾਵੇ ਨਵਾਂ ਮੋਟਰਸਾਈਕਲ। ਉਹਨੂੰ ਇਹੋ ਹੀ ਹੋਮਾ ਵਾ ਵੀ ਵਿਪਨ ਨੇ ਲੈ ਕੇ ਦਿੱਤਾ ਕਰਨ ਨੂੰ। ਕੁਛ ਨੀ ਹਾਲ ਪੂਜਾ ਦਾ ਵੀ।
ਦਾਦੀ ਬੈਠੇ ਜੇ?
ਬੈਠੀ ਆ ਪੁੱਤ, ਗੋਡੇ ਪੀੜ ਕਰਨ ਡੇ ਸੀ, ਉਹ ਤੇ ਰੋਟੀ ਪਾਣੀ ਖਾ ਕੇ ਤੇ ਮੈਂ ਰਜਾਈ ਚ ਬਹਿ ਗਈ ਆ।
ਚਲੋ ਰਜਾਈ 'ਚ ਬਹੋ, ਤੇ ਮੈਂ ਨਾ ਦਾਦੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਪੁੱਤ ਘਰ ਝੱਕਦਾ ਕਿਉਂ ਵਾਂਗਾ?
ਦਾਦੀ, ਚਾਚ ਅਹ ਨਾ ਚਾਚੀ ਨੇ ਨਾ ਅੱਜ ਕੰਮ ਚੰਗਾ ਨਹੀਂ ਕੀਤਾ।
ਕੀ ਕੀਤਾ ਚਾਚੀ ਨੇ?
ਤੁਹਾਨੂੰ ਪਤਾ ਵਾ ਨਾ ਵੀ ਅੱਜ ਚਾਚਾ ਜੀ ਦੀ ਜਿਹੜੀ ਹੈ ਨਾ ਰਾਤ ਦੀ ਡਿਊਟੀ ਸੀ।
ਹਾਂ।
ਤੇ ਉਹ ਚੱਲੇ ਤੇ ਚਾਚੀ ਜੀ ਨੇ ਨਾ ਉਹਨਾਂ ਦੇ ਮੋਟਰਸਾਈਕਲ ਦੀ ਤਾਰ ਤੋੜਤੀ ਤੇ ਉਹ ਮੋਟਰਸਾਈਕਲ ਨਹੀਂ ਚੱਲਿਆ।
ਹੈਂ, ਤੈਨੂੰ ਕਿੱਦਾਂ ਪਤਾ ਹੋਵੇ ਵੀ ਇਹ ਕੰਮ ਪੂਜਾ ਨੇ ਕੀਤਾ ਵਾ?
ਉਹ ਦਾਦੀ, ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਵਾ, ਮੈਂ ਨਾਲੇ ਝੂਠ ਥੋੜੀ ਬੋਲਣਾ ਤੁਹਾਨੂੰ।
ਕੋਈ ਨਹੀਂ, ਇਹਦੀ ਮੈਂ ਲੈਣੀ ਆ ਖਬਰ। ਇੰਨਾ ਨੁਕਸਾਨ ਇਹਨੇ ਕੀਤਾ ਵਾਗਾ, ਇਹਨੂੰ ਨੀ ਪਤਾ ਲੱਗਦਾ ਕਿੱਦਾਂ ਨਿਆਣਾ ਚੋਰਾ ਕਮਾਉਂਦਾ ਵਾ ਦਿਨ ਰਾਤ। ਹੁਣ ਉਹ ਰਾਤ ਦੀ ਡਿਊਟੀ ਕਰਨ ਗਿਆ ਵਾ, ਪੈਸੇ ਕਿਤੇ ਸੌਖੇ ਬਣਦੇ ਹੈਗੇ?
ਓਏ ਉਹ ਗੱਲ ਨਹੀਂ ਆ, ਉਹ ਲੇਟ ਹੋ ਜਾਣਾ ਸੀ, ਮੈਂ ਤੇ ਤਾਂ ਚਲੋ ਆਪਣਾ ਮੋਟਰਸਾਈਕਲ ਵੀ ਉਸੇ ਵੇਲੇ ਦੇਤਾ।
ਚੱਲ ਉਹ ਤੇ ਪੁੱਤ ਤੂੰ ਚੰਗਾ ਕੀਤਾ, ਚੱਲ ਦੇਤਾ, ਸਾਨੂੰ ਤੇ ਪਤਾ ਵਾ ਵੀ ਉਹਨੇ ਕੰਮ ਤੇ ਜਾਣਾ ਵਾ, ਪਰ ਇਹਦੇ ਵਾਸਤੇ ਨਹੀਂ ਇਹ ਚੰਗੀ ਗੱਲ। ਇਹਦੀ ਮੈਂ ਲੈਣੀ ਆ ਖਬਰ ਜਰੀ ਕ, ਇਹ ਕਿੱਥੇ ਹੈਗੀ ਹੁਣ?
ਨੁਕਸਾਨ ਤੁਹਾਨੂੰ ਪਤਾ ਨੁਕਸਾਨ ਤੇ ਭਾਵੇਂ ਛੋਟਾ ਭਾਵੇਂ ਵੱਡਾ, ਨੁਕਸਾਨ ਤੇ ਨੁਕਸਾਨ ਹੀ ਆ।
ਕੋਈ ਨਹੀਂ, ਮੈਂ ਲੈਣੀ ਇਹਦੀ ਖਬਰ। ਪੂਜਾ, ਇਹ ਪੂਜਾ, ਇੱਧਰ ਆ ਜਰੀ ਕ।
ਨਹੀਂ ਮੰਮੀ ਜੀ, ਮੇਰੀ ਗੱਲ ਸੁਣੋ, ਉਹ ਮੈਂ ਘਰ 'ਚ ਹੀ ਰਹਿਨੀ ਆ, ਇੰਨਾ ਘਰ ਕਾਹਤੋਂ ਤੁਸੀਂ ਚੁੱਕਣਾ ਲਿਆ ਆ? ਹੌਲੀ ਆਵਾਜ਼ ਮਾਰ ਲਓ ਹਾਂ, ਦੱਸ ਇੰਨਾ ਰੌਲਾ ਪਾਇਆ ਤੁਸੀਂ, ਕੋਈ ਹਿਸਾਬ ਹੀ ਨਹੀਂ ਆ।
ਘਰ ਚੁੱਕਣੇ ਨਾ ਲਵਾਂ ਤੇ ਕੀ ਕਰਾਂ? ਉਹ ਮੁੰਡਾ ਕੀ ਆਖਣ ਡਿਆ ਵਾ?
ਕੀ ਆਖਣ ਡਿਆ ਮੁੰਡਾ ਹੁਣ?
ਆਂ-
ਕੀ ਪੁਆੜਾ ਪਾਤਾ ਇਹਨੇ ਨਵਾਂ ਹੀ?
ਉਹਨੂੰ ਕਿਹਾ ਨਹੀਂ ਮੇਰੇ ਨਾਲ ਗੱਲ ਕਰ, ਉਹ ਆਂਦਾ ਤਾਰ ਤੋੜਦੀ ਚਾਚੀ ਨੇ ਮੋਟਰਸਾਈਕਲ ਦੀ ਚਾਚੇ ਦੀ ਦੀ।
ਤਾਰ ਤੋੜਤੀ? ਵੇ ਤੈਨੂੰ ਕਿਹਨੇ ਕਿਹਾ ਤਾਰ ਤੋੜਤੀ ਮੈਂ ਮੋਟਰਸਾਈਕਲ ਦੀ?
ਚਾਚੀ, ਮੈਂ ਤੁਹਾਨੂੰ ਆਪ ਵੇਖਿਆ ਵਾ, ਤੁਸੀਂ ਜੇ ਬਾਥਰੂਮ ਚੋਂ ਨਿਕਲੇ ਤੁਸੀਂ ਮੋਟਰਸਾਈਕਲ ਦੀ ਤਾਰ ਤੋੜਤੀ ਉਸੇ ਵੇਲੇ।
ਬਸ ਤੁਸੀਂ ਨਾ ਮਾਂ ਪੁੱਤ ਕੋਈ ਨਾ ਰਹਿਣ ਨਾ ਦਿਆ ਕਰੋ ਗੱਲ ਕਰਨ ਵਾਲੀ, ਠੀਕ ਆ?
ਨਾ ਮਾਂ ਪੁੱਤ ਵਾਲੀ ਕਿਹੜੀ ਗੱਲ ਆ? ਮੇਰਾ ਪੁੱਤ ਝੂਠ ਨਹੀਂ ਬੋਲਦਾ। ਜੋ ਕੁਛ ਉਹਨੇ ਅੱਖੀਂ ਵੇਖਿਆ ਵਾ ਨਾ, ਉਹੋ ਹੀ ਉਹਨੇ ਆਪਣੀ ਦਾਦੀ ਨੂੰ ਦੱਸਿਆ ਵਾ।
ਅੱਛਾ, ਤੇ ਤੁਸੀਂ ਮਾਂ ਪੁੱਤ ਸੱਚੇ ਹੋ ਤੇ ਮੈਂ ਹੀ ਝੂਠੀ ਆ?
ਮੈਨੂੰ ਨਹੀਂ ਪਤਾ ਵੀ ਤੂੰ ਝੂਠੀ ਆ ਕਿ ਸੱਚੀ ਆ, ਪਰ ਮੇਰਾ ਪੁੱਤ ਨਹੀਂ ਇੱਕ ਰਤੀ ਵੀ ਝੂਠ ਬੋਲਦਾ।
ਮੰਮੀ ਆ ਵੇਖ ਲਓ, ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਦੀ। ਜਿੱਦਾਂ ਦਾ ਆਪ ਝੂਠ ਮੂਠ ਗੱਲਾਂ ਕਰਦੀ ਹੈ ਨਾ, ਉਦਾਂ ਨਹੀਂ ਉਹਨੇ ਮੁੰਡੇ ਨੂੰ ਸਿਖਾਈਆਂ ਵਾ।
ਮੈਨੂੰ ਪੂਜਾ ਪਤਾ ਵਾ ਕਿਹੜਾ ਸੱਚ ਬੋਲਦਾ ਤੇ ਕਿਹੜਾ ਝੂਠ ਬੋਲਦਾ ਵਾ, ਇਹ ਚੀਜ਼ਾਂ ਤੂੰ ਮੈਨੂੰ ਨਾ ਸਿਖਾਲ।
ਲੈ ਹੱਦ ਹੋ ਗਈ ਹੈ ਤੁਹਾਡੀ। ਉਹ ਤੁਸੀਂ ਉਹਨੂੰ ਵੀ ਚੰਗਾ ਗੱਲਾਂ 'ਚ ਵਲਿਆ ਆ, ਤੁਸੀਂ ਨੀ ਕਿਸੇ ਪਾਸੇ ਨਹੀਂ ਵਾਰੇ ਆਉਣ ਦਿੰਦੇ ਮੈਨੂੰ। ਮੈਂ ਤੁਹਾਨੂੰ ਦੱਸਾਂ, ਜੇ ਹਾਂ ਗੱਲ ਹੋ ਗਈ ਨਾ ਤੇ ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਡਾ ਸਾਰਾ ਕੁਝ ਬੰਦ ਕਰ ਦੇਣਾ ਵਾ।
ਨਾ ਕਿਹੜੀ
ਨਹੀਂ ਮੈਨੂੰ ਆਪਣਾ ਨੁਕਸਾਨ ਕਰਨ ਦੀ ਕੀ ਲੋੜ ਪਈ ਆ?
ਨਾ ਤੂੰ ਸਾਡਾ
ਮੈਂ ਆਪਣਾ ਆਪਣੇ ਮੋਟਰਸਾਈਕਲ ਖਰਾਬ ਕਰੀ ਜਾਵਾਂ? ਹੱਦ ਹੋ ਗਈ ਹੈ ਤੁਹਾਡੇ ਵਾਲੀ ਫੜ ਕੇ।
ਨਾਲੇ ਬੰਦ ਤੂੰ ਸਾਡਾ ਸਾਰਾ ਕੁਝ ਕੀ ਕਰ ਦੇਣਾ ਵਾ? ਦੱਸ ਤੇ ਸਹੀ।
ਨਾ ਕੀ ਦੱਸਾਂ ਮੈਨੂੰ? ਮੈਂ ਅੱਜ ਅੱਡ ਕਰਦਾ ਨਾ ਸਾਰਾ ਕੁਝ ਤੇ ਤੁਹਾਡੇ ਪੱਲੇ ਕੱਖ ਨਹੀਂ ਆਉਣਾ, ਮੈਂ ਤੁਹਾਨੂੰ ਦੱਸਾਂ।
ਦੱਸ। ਤੂੰ ਅੱਡ ਕਰਨ ਵਾਲੀ ਹੁੰਦੀ ਕੌਣ ਵਾ? ਜੇ ਤੂੰ ਅੱਡ ਕਰ ਵੀ ਦੇਵੇਂਗੀ ਤੇ ਅਸੀਂ ਭੁੱਖੇ ਮਰ ਚੱਲੇ ਆ। ਅਸੀਂ ਕਿਹੜਾ ਕੰਮ ਨਹੀਂ ਕਰਦੇ? ਚੌਵੀ ਘੰਟੇ ਤੁਹਾਨੂੰ ਨੌਕਰੀ ਦੇ ਡਰਾਵੇ ਦਿੰਦੀ ਰਹਿੰਦੀ ਆ। ਮੰਮੀ ਵੇਖ ਲਓ, ਤੁਹਾਡੇ ਸਾਹਮਣੇ ਕਿੰਨਾ ਚਾਂਬੜਦੀ।
ਪੂਜਾ, ਇਹ ਕੰਮ ਨੀਗਾ ਹੋਣਾ ਨਾ, ਇੱਥੇ ਕਿਸੇ ਨੇ ਅੱਡ ਨਹੀਂ ਹੋਣਾ। ਜਿੱਦਾਂ ਪਿੱਛੋਂ ਇਕੱਠ ਚੱਲਦਾ ਹੈ ਏਦਾਂ ਹੀ ਚੱਲੂਗਾ।
ਨੌਕਰੀ ਤੋਂ ਪਿੱਛੋਂ ਨਹੀਂ ਲੈ ਕੇ ਆਈ, ਤੇਰੇ ਆਉਣ ਤੋਂ ਮੈਂ ਗੇਤਾ ਲਵਾਇਆ ਉਹਨੂੰ ਨੌਕਰੀ ਤੇ।
ਜੇ ਇਹੋ ਜਿਹਾ ਇਕੱਠ ਰੱਖਣਾ ਨਾ ਤੇ ਫਿਰ ਇਹਨਾਂ ਨੂੰ ਮਾਂ ਪੁੱਤਾਂ ਨੂੰ ਸਮਝਾ ਕੇ ਰੱਖੋ ਵੀ ਮੇਰੇ ਨਾਲ ਏਦਾਂ ਦੀਆਂ ਝੂਠੀਆਂ ਗੱਲਾਂ ਨਹੀਂ ਕਰਨੀਆਂ ਹੈਗੀਆਂ। ਨਾਲੇ ਤੂੰ ਮੈਨੂੰ ਕਿੱਥੇ ਵੇਖ ਲਿਆ ਵੇ? ਤੂੰ ਬੜਾ ਚਲਾਕ ਆ ਮੀਣਿਆ ਜਿਹਾ।
ਚਾਚੀ ਤੁਸੀਂ ਸਹੁੰ ਖਾ ਕੇ ਦੱਸੋ, ਤੋੜੀ ਤਾਰ ਕਿ ਨਹੀਂ ਤੋੜੀ?
ਆ ਵੇਖੀ, ਆ ਵੇਖ ਲੋ, ਮਾਂ ਵਰਗੀਆਂ ਗੱਲਾਂ ਕਰਦਾ ਈ ਉਹ। ਸੌਹਾਂ ਖਾ ਲਓ ਮਿੰਟ ਮਿੰਟ ਤੇ। ਚੰਗਾ, ਤੁਹਾਡਾ ਕੀ ਜਾਣਾ ਹੈ, ਨੁਕਸਾਨ ਤੇ ਸਾਡਾ ਹੋ ਜਾਣਾ ਵਾ।
ਤੇ ਬਸ ਫਿਰ ਤੁਸੀਂ ਝੂਠੇ, ਤੁਸੀਂ ਤਾਈਓ ਕਹਿਣ ਡੇ ਜੇ।
ਜੇ ਏਦਾਂ ਦੀ ਗੱਲ ਆ ਨਾ ਮੰਮੀ ਜੀ, ਤੁਸੀਂ ਸਾਨੂੰ ਅੱਡ ਕਰ ਦਿਓ, ਮੈਂ ਨਹੀਂ ਇਹਨਾਂ ਨਾਲ ਰਹਿ ਸਕਦੀ। ਜੇ ਮੈਂ ਤੁਹਾਨੂੰ ਅੱਜ ਅੱਡ ਕਰਦਾ ਨਾ, ਤੁਸੀਂ ਸੜਕ ਤੇ ਆ ਜੰਨੇ ਆ।
ਆ
ਤੁਸੀਂ ਰੋਟੀ ਦੀ ਗੱਲ ਕਰਦੇ ਆ ਵੀ ਅਸੀਂ ਰੋਟੀ ਨਹੀਂ ਖਾਂਦੇ।
ਨਾ ਪੁੱਤ ਤੂੰ ਜਾ, ਤੂੰ ਜਾ ਮੇਰਾ ਪੁੱਤ, ਮੈਂ ਆਪੇ ਗੱਲ ਕਰ ਲੈਣੀ ਆ।
ਤੂੰ ਹੁੰਦੀ ਕੌਣ ਅੱਡ ਕਰਨ ਵਾਲੀ?
ਆਹੋ, ਉਹਨੂੰ ਭੇਜ ਲਾ ਹੁਣ। ਉਹਨੂੰ ਪਹਿਲਾਂ ਪੜਾ ਕੇ ਪੱਟੀਆਂ ਤੇ ਬਿਠਾ ਲਿਆ ਲਿਆ ਕੇ ਵਿਚਕਾਰ, ਤੇ ਹੁਣ ਉਹਨੂੰ ਕਹਿੰਦੀ ਜਾ ਤੂੰ ਚਲ ਜਾ ਪੁੱਤ, ਜਾ ਤੂੰ ਚਲ ਜਾ।
ਮੇਰੀ ਗੱਲ ਸੁਣ ਪੂਜਾ, ਤੂੰ ਬੋਲਣ ਲੱਗੀ ਵੇਖਦੀ ਕੁਛ ਨਹੀਂ ਆ, ਤੇ ਮੈਂ ਨਹੀਂ ਚਾਹੁੰਦੀ ਕਿ ਉਹ ਬੱਚੇ ਦੇ ਉੱਤੇ ਇਹਨਾਂ ਗੱਲਾਂ ਦਾ ਪ੍ਰਭਾਵ ਪਵੇ, ਸਾਡੇ ਘਰ 'ਚ ਕੀ ਬਣਦਾ ਤੇ ਕੀ ਨਹੀਂ ਬਣਦਾ, ਤਾਂ ਕਰਕੇ ਮੈਂ ਚੁੱਪ ਕੀਤੀ ਆ।
ਬਸ ਤੁਹਾਨੂੰ ਤੇ ਨਾ ਇਹੋ ਹੀ ਗੱਲਾਂ ਆਉਂਦੀਆਂ ਈ ਓ, ਚੁੱਪ ਕੀਤੇ। ਪਤਾ ਮੈਨੂੰ ਤੁਸੀਂ ਜਿਹੜਾ ਕਿ ਚੁੱਪ ਕੀਤੇ ਆ। ਪਹਿਲਾਂ ਤੁਹਾਨੂੰ ਪਤਾ ਲੱਗ ਗਿਆ ਵਾ ਵੀ ਮੇਰੀ ਤੇ ਕੋਈ ਚੱਲਣ ਨਹੀਂ ਡਈ, ਗਾੜੀ ਤੁਸੀਂ ਨਿਆਣਾ ਕਰਤਾ ਹੁਣ ਵੀ ਨਿਆਣੇ ਦੀ ਤੇ ਮੰਨਣਗੇ ਹੀ। ਉਹ ਗੱਲਾਂ ਕੀਤੀਆਂ ਤੁਸੀਂ, ਠੀਕ ਆ?
ਕਾਹਦੀ ਨਿਆਣੇ ਦੀ ਮੰਨਣਗੇ? ਜੋ ਸੱਚਾਈ ਆ ਨਾ ਸਾਹਮਣੇ ਹੀ ਆ। ਕਰਦੀ ਤੇ ਤੂੰ ਅੱਗੇ ਵੀ ਬਥੇਰੀਆਂ ਗੱਲਾਂ ਸੀ। ਅਸੀਂ ਚੁੱਪ ਕਰਕੇ ਨਾ ਜਰੀ ਜਾਂਦੇ ਸੀ ਵੀ ਸਾਂਝਾ ਘਰ ਵਾ, ਸਾਡੇ ਮੂੰਹੋਂ ਨਾ ਕੋਈ ਵੱਧ ਘੱਟ ਨਿਕਲ ਜੇ।
ਜੇ ਜਰੀ ਜਾਂਦੇ ਸੀ ਨਾ, ਜੇ ਏਦਾਂ ਦੀ ਗੱਲ ਆ ਨਾ ਨਹੀਂ ਕਿਸੇ ਨੂੰ ਮਨਜ਼ੂਰ, ਤੇ ਮੈਂ ਹੀ ਘਰੋਂ ਚੱਲ ਜੰਨੀ ਆਪਣੀ ਕੁੜੀ ਲੈ ਕੇ।
ਤੂੰ ਕਾਹਦੇ ਵਾਸਤੇ ਪੂਜਾ ਜਾਣਾ ਕੁੜੀ ਲੈ ਕੇ ਘਰੋਂ? ਤੇਰੇ ਜਦੋਂ ਦੀ ਕੁੜੀ ਹੋਈ ਨਾ, ਤੂੰ ਵੀ ਘਰ ਵਾਲੀ ਬਣ ਗਈ ਆ। ਜੇ ਹੋਰ ਕਿਸੇ ਨੇ ਜਾਣਾ ਨਾ, ਉਹ ਜਾ ਸਕਦਾ ਵਾ।
ਗੁਰਮੀਤ ਤੂੰ ਚੁੱਪ ਕਰ, ਤੂੰ ਨਾ ਇਹਨਾਂ ਦੀ ਗੱਲ ਚ ਆਇਆ ਕਰ, ਤੂੰ ਆ ਸਾਂਝੀ ਦੋਵਾਂ ਦੀ।
ਕਿਉਂ ਮੈਂ ਕਿਉਂ ਨਾ ਆਇਆ ਕਰਾਂ ਗੱਲ 'ਚ? ਇੱਕੋ ਜਣੇ ਤੁਸੀਂ ਦਬਾਈ ਜਾਂਦੇ ਜੇ, ਕਿਉਂ ਨਾ ਆਇਆ ਕਰਾਂ ਗੱਲ 'ਚ ਮੈਂ?
ਗੁਰਮੀਤ ਮੰਮੀ ਤਾਂ ਕਹਿੰਦੇ ਆ ਕਿ ਤੂੰ ਮੇਰੇ ਵੱਲ ਦੀ ਗੱਲ ਜੋ ਕਰ ਦਿੰਦੀ ਆ, ਤੂੰ ਸੱਚ ਬੋਲਦੀ ਆ ਨਾ, ਇਹ ਤਾਂ ਕਰਕੇ ਦੋਵੇਂ ਕਰਦੀਆਂ ਹੀ ਏਦਾਂ।
ਨਹੀਂ ਉਹ
ਮੰਮੀ ਤੈਨੂੰ ਦੋਵਾਂ ਨੂੰ ਕਹਿਣਾ ਚਾਹੀਦਾ ਵਾ, ਤੂੰ ਇੱਕੋ ਪੂਜਾ ਦੇ ਦਿਵਾਲੇ ਹੋਈ ਰਹਿੰਦੀ ਆ।
ਨਹੀਂ ਜੇ ਉਹ ਭੋਲੇ ਭਾਲੇ ਆ ਦੋਵੇਂ ਜੀ ਤੇ ਤੂੰ ਤੇ ਪੂਜਾ ਇਹਨਾਂ ਨੂੰ ਟਿਕਣ ਹੀ ਨਹੀਂ ਦਿੰਦੀ।
ਨਹੀਂ ਟਿਕਣ ਨੂੰ ਉਹਨਾਂ ਨੂੰ ਮੈਂ ਕਿਹੜਾ ਉੱਥੇ ਡਾਰੀਆਂ ਮਰਵਾਉਣ ਡਈ ਆ? ਹੈ ਟਿਕਣ ਇਹਨਾਂ ਨੂੰ ਨਹੀਂ ਦਿੰਦੀ ਮੈਂ, ਜਿਹੜਾ ਗੱਲਾਂ ਕਰਨੋਂ ਤੇ ਉਹ ਆਪ ਨਹੀਂ ਹਟਦੇ ਹੈਗੇ, ਆਪਣੀ ਕਰਤੂਤੀ ਨਹੀਂ ਟਿਕਦੇ ਉਹ।
ਡਾਰੀਆਂ ਮਰਵਾਉਣ ਨਾਲ ਤੂੰ ਘੱਟ ਵੀ ਨਹੀਂ ਕਰਦੀ। ਜੇ ਤੇਰਾ ਵਸ ਚੱਲੇ ਨਾ ਤੇ ਹੁਣ ਭਾਵੇਂ ਕਦੇ ਤੇ ਘਰੋਂ ਬਾਹਰ ਕੱਢੇ ਹੁੰਦੇ। ਇਹ।
ਜਿੱਦਾਂ ਦੇ ਉਹਨਾਂ ਦੇ ਕੰਮ ਆ ਨਾ, ਉਹ ਫਿਰ ਉਹਨਾਂ ਨੂੰ ਪਤਾ ਹੀ ਹੋਣਾ ਚਾਹੀਦਾ ਹੈ ਕੀ ਹੋਣਾ ਸਾਡੇ ਨਾਲ।
ਅਸੀਂ ਨੀ ਕੰਮ ਏਦਾਂ ਦੇ ਕਰਦੇ ਤੇ ਨਾ ਸਾਨੂੰ ਰੱਬ ਕਰਾਵੇ। ਜੋ ਇਹ ਕੰਮ ਤੇਰੇ ਕੋਲ ਵਾ ਨਾ, ਉਹ ਰੱਬ ਤੇਰੇ ਕੋਲ ਹੀ ਰੱਖੇ, ਠੀਕ ਆ? ਤੇ ਸਾਨੂੰ ਬਾਹਲੀਆਂ ਗੱਲ।
ਵੇਖਿਆ ਗੁਰਮੀਤ, ਵੇਖ ਲਿਆ ਈ? ਆ ਦੋਵਾਂ ਮਾਂ ਸੱਸ ਨੂੰਹ ਦੀ ਨਾ ਇੱਕੋ ਜਿਹੀ ਗੱਲ ਹੁੰਦੀ ਆ, ਤੇ ਗਾੜੀ ਇਹਨਾਂ ਨੇ ਮੁੰਡਾ ਵੀ ਉਦਾਂ ਹੀ ਰਲਾ ਲਿਆ ਨਾਲ। ਚਲੋ ਨਾ ਸਹੀ, ਨਹੀਂ ਕਿਸੇ ਨੂੰ ਚੰਗਾ ਲੱਗਦਾ ਨਾ, ਮੈਂ ਹੀ ਆਪਣੀ ਕੁੜੀ ਲੈ ਕੇ ਚਲ ਜੰਨੀ ਆ ਇੱਥੋਂ। ਇਹ ਨੀ ਮੈਨੂੰ ਜੀਣ ਦਿੰਦੀਆਂ ਭੈਣਾ।
ਮੰਮੀ ਕੁਛ ਨੀ ਹਾਲ ਤੁਹਾਡਾ ਵੀ, ਰਵਾਤਾ ਨਾ ਭਾਬੀ ਨੂੰ।
ਮੰਮੀ ਡੱਕੋ ਇਹਨੂੰ, ਉਹ ਨਾ ਹੋਵੇ ਪੂਜਾ ਲੀੜੇ ਪਾ ਕੇ ਤੁਰ ਪਏ ਤੇ ਬੇਇੱਜ਼ਤੀ ਬੜੀ ਹੋਣੀ ਆ।
ਨਹੀਂ ਕਿਤੇ ਨਹੀਂ ਜਾਣਾ ਉਹਨੇ, ਫਫੜੇ ਕਰਦੀ ਆ ਉਹ ਤੇ ਕਿਤੇ ਰਾਤ ਕੱਲੀ ਬਾਥਰੂਮ ਕਰਨ ਨਹੀਂ ਜਾਂਦੀ ਤੇ ਤੈਨੂੰ ਲੱਗਦਾ ਵੀ ਉਹ ਲੀੜਾ ਪਾ ਕੇ ਚੱਲ ਜਾਊਗੀ?
ਤੇ ਜੇ ਮੰਮੀ ਫੇਰ ਉਹ ਤੁਰ ਪਈ ਨਾ ਲੀੜੇ ਪਾ ਕੇ ਤੇ ਤਮਾਸ਼ਾ ਵਧਣਾ ਹੀ ਆ ਇੱਥੇ, ਘਟਣਾ ਨਹੀਂ ਹੈਗਾ।
ਕਿਤੇ ਨਹੀਂ ਜਾਣਾ, ਆਹ ਚਿਮਚੀ ਗਈ ਉਹਦੀ ਮਗਰ।
ਚੁੱਪ ਕਰ ਭਾਬੀ, ਕਿਉਂ ਰੋਨੀ ਆ?
ਗੁਰਮੀਤ ਤੇਰੇ ਸਾਹਮਣੇ ਹੀ ਆ, ਵੇਖ ਲਾ ਕੀ ਕਰਤੂਤਾਂ ਕਰਦੀਆਂ ਦੋਵੇਂ ਜਾਣੀਆਂ ਹੈ, ਕਿਤੇ ਮੇਰੀ ਸੁਣਦੀਆਂ? ਉਹ ਨਿਆਣੇ ਨੇ ਜੇ ਝੂਠ ਸੱਚ ਕਹਿ ਛੱਡਿਆ ਤੇ ਉਹਦੇ ਮਗਰ ਲੱਗ ਗਈਆਂ ਵਾ।
ਚੱਲ ਕੋਈ ਨਹੀਂ, ਉਹਨਾਂ ਦੀ ਤੇ ਆਦਤ ਵਾ ਏਦਾਂ ਰੌਲਾ ਪਾਉਣ ਦੀ, ਤੇ ਤੂੰ ਆਹ ਕੰਮ ਨਹੀਂ ਕਰਨਾ ਹੈ, ਕਿਤੇ ਜਾਣਾ ਨਹੀਂ ਹੈਗਾ। ਚੁੱਪ ਕਰ।
ਚੱਲ ਜਾਣਾ ਵਾ, ਮੈਂ ਨਹੀਂ ਰਹਿਣਾ ਹੈਗਾ ਹੁਣ ਇੱਥੇ।
ਕਿਤੇ ਨਹੀਂ ਜਾਣਾ ਹੈਗਾ ਭਾਬੀ, ਵੀਰ ਘਰ ਹੈ ਨਹੀਂ ਆ।
ਪੈਣਾ ਵੀਰ ਨੂੰ ਕੀ ਕਰਨਾ ਵਾ ਹੈ? ਉਹਨੇ ਵੀ ਤੇ ਆ ਕੇ ਉਹਨਾਂ ਦੇ ਹੀ ਗੋਗੇ ਗਾਣੇ ਆ। ਉਹ ਕਿਹੜਾ ਮੇਰੀ ਸੁਣਦਾ ਗਿਣਦਾ ਵਾ? ਉਹ ਵੀ ਤੇ ਉਹਨਾਂ ਦੇ ਸਾਹਮਣੇ ਮੇਰੀ ਮਿੰਟ 'ਚ ਉਹਦੀ ਲਾਹ ਕੇ ਪਰਾਂ ਸੁੱਟਦਾ ਵਾ।
ਸੁਣੂਗਾ ਉਹਨੂੰ ਜਦੋਂ ਸਾਰੀ ਗੱਲ ਦੱਸਾਂਗੇ ਨਾ, ਉਹਨੇ ਆਪੇ ਸੁਣਨੀ ਆ ਤੇਰੀ। ਤੂੰ ਚੁੱਪ ਕਰ।
ਉਹਨਾਂ ਨੇ ਯਕੀਨ ਕਰਨਾ ਹੈਗਾ।
ਕੋਈ ਨਹੀਂ, ਮੈਂ ਕਹੂੰਗੀ ਵੀਰ ਨੂੰ, ਮੈਂ ਸਮਝਾਉਂਗੀ ਕਿ ਏਦਾਂ ਕਰਕੇ ਉਹਨੂੰ ਝੂਠਾ ਹੀ ਇਹਦਾ ਨਾਂ ਲਾਉਣ ਡੇ ਪੂਜਾ ਦਾ, ਕਿ ਉਹਨੇ ਮੋਟਰਸਾਈਕਲ ਖਰਾਬ ਕਰਤਾ ਵਾ।
ਗੁਰਮੀਤ ਮੈਂ ਤੈਨੂੰ ਗੱਲ ਦੱਸਾਂ, ਤੂੰ ਮੈਨੂੰ ਨਾ ਹੀ ਡੱਕ ਤੇ ਚੰਗਾ ਹੀ ਹੋ। ਅੱਜ ਅੱਜ ਮੈਨੂੰ ਜਾਣ ਦੇ ਵੀ।
ਨਹੀਂ ਮੇਰੀ ਭੈਣ ਬਣ ਕੇ ਜਦੋਂ ਮੈਂ ਕਹਿ
ਤੂੰ ਛੱਡ ਮੈਨੂੰ, ਮੈਂ ਨਹੀਂ ਰਹਿਣਾ ਹੈਗਾ ਇੱਥੇ।